करता हूँ। सारा बाजार बंद है, कोई दुकान नहीं खुली, कोई गली खाली मेडिकल स्टोर खुले हैं, बाकी सारा कुछ बंद है। मैं किसानों का समर्थन करता हूँ। हाँ जी, बढ़िया है, किसानों के हक से बोल रहे हैं वहाँ।
ਮਤਲਬ ਅਹ,
ठीक है, सारा बाजार बंद है। मैं jandialaguru से हैं, सारा बाजार बंद है, कोई सब्जी वाली कोई दुकान है कोई किसी नहीं खोली है। सारे उनके हक से हैगे हैं, किसानों के हक से हैगे।
jandialaguru ਪ੍ਰੋਪਰ ਬੰਦ ਹੈ ਜੀ। ਸਿਰਫ ਮੈਡੀਕਲ ਸਟੋਰ ਖੁੱਲੇ ਹੈ ਤੇ ਬਾਕੀ ਮਹੱਲਿਆਂ 'ਚ, ਬਾਜ਼ਾਰਾਂ 'ਚ ਸਾਰੀ ਦੁਕਾਨਾਂ ਜੋ ਹੈ ਬਿਲਕੁਲ ਮੁਕੰਮਲ ਬੰਦ ਹੈ ਜੀ। ਇੱਕ ਵੀ ਦੁਕਾਨ ਨਹੀਂ ਖੁੱਲੀ, ਕੋਈ ਆਵਾਜਾਈ ਵੀ ਬਿਲਕੁਲ ਬੰਦ ਹੈ। ਬਸ ਇਸ ਕਰਕੇ ਸਾਰੇ ਸਮਰਥਨ ਦੇ ਮ- ਕਿਸਾਨਾਂ ਦੇ ਨਾਲ ਸਮਰਥਨ ਦੇ ਰਹੇ ਆ।
ਅਹ,
ਜੀ ਕਾਮਰੇਡ ਜਹਾਂਗੀਰ।
ਅੱਜ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਉਸ ਬਾਰੇ ਤੁਹਾਨੂੰ ਕੀ ਮੁਸ਼ਕਲ ਆ ਰਹੀ ਹੈ, ਕੀ ਕਹਿਣਾ ਚਾਹੋਗੇ ਉਸ ਬਾਰੇ?
ਸਾ- ਸਾਨੂੰ ਮੁਸ਼ਕਲ ਆ ਵੀ ਅਸੀਂ ਆਪਣੀਆਂ ਗੱਡੀਆਂ ਕਿਰਾਏ ਤੇ ਵਾਹੁੰਦੇ ਆ, ਗੱਡੀਆਂ ਅਸੀਂ ਕਿਰਾਏ ਤੇ ਵਾਹੁੰਦੇ, ਤਿੰਨ ਤਿੰਨ ਸੌ ਸਾਨੂੰ ਕਿਰਾਇਆ ਪੈਣ ਡਿਆ ਵਾ। ਤੇ ਜਦੋਂ ਸਵਾਰੀ ਹੋਊ ਤੇ ਅਸੀਂ ਸਾਡੇ ਕੋਲ ਜਿਹਦੇ ਕੋਲ ਬੰਦੇ ਕੋਲ ਗੱਡੀ ਲਿਆਂਦੀ, ਉਹਨੇ ਤੇ ਆਖਣਾ ਸਾਨੂੰ ਕਿਰਾਇਆ ਦਿਓ। ਜਦੋਂ ਮਜ਼ਦੂਰ ਨੂੰ ਕਿਰਾਇਆ ਨਾ ਉਹਨੂੰ ਗੱਡੀ ਦਾ ਦਿੱਤਾ ਗਿਆ, ਉਹਨੇ ਗੱਡੀ ਲਾ ਲੈਣੀ ਮਜ਼ਦੂਰ ਨੂੰ। ਇਹੋ ਜਿਹੇ ਬੰਦੇ ਸਾਡੇ ਵਰਗੇ ਹੈਗੇ ਆ ਜਿਨ੍ਹਾਂ ਨੂੰ ਕੋਈ ਦਿਹਾੜੀ ਨਹੀਂ ਖੜਦਾ। ਅਸੀਂ ਉਹ ਕਮਾਉਣਾ ਤੇ ਉਹ ਖਾਣਾ। ਤੇ ਮਜ਼ਦੂਰ ਦਾ ਕੰਮ ਹੋਵੇ, ਕੋਈ ਮਜ਼ਦੂਰ ਤੇ ਕੋਈ ਕੰਮ ਪੈ ਜਾਏ ਕਦੇ, ਕਿਸਾਨ ਨੇ ਕੁਝ ਨਹੀਂ ਆਖਣਾ, ਆਪਣੇ ਦੂਜੇ ਵਰਕਰ ਨੂੰ ਆਖੂ ਇਹਦੇ ਨਾਲ ਸਾਥ ਦੇ। ਉਹ ਵੀ ਨਹੀਂ ਸਾਥ ਦਿੰਦਾ ਵੀ ਇਹ ਮਜ਼ਦੂਰ ਵਾ, ਇਹਦਾ ਸਾਥ ਅਸੀਂ ਕੀ ਦੇਣਾ ਵਾ।
ਪਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਜਿਹੜੀ ਅਸੀਂ ਹੱਕ ਦੀ ਲੜਾਈ ਲੜਦੇ, ਉਹਦੇ ਵਿੱਚ ਸਾਡੇ ਨਾਲ ਮਜ਼ਦੂਰ ਜਥੇਬੰਦੀਆਂ ਵੀ ਨਾਲ ਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਮਜ਼ਦੂਰਾਂ ਦੇ ਹੱਕ ਦੀ ਵੀ ਗੱਲ ਕਰਨ। ਉਹ ਸਾਡੀਆਂ ਭੈਣਾਂ ਬੈਠੀਆਂ ਖਲੋਤੀਆਂ ਅੱਡੇ ਤੇ, ਉਹ ਚਵਾਰੀਆਂ ਮੇਰੇ ਨਾਲ ਕਿਤੇ ਮਹਾ ਆਈਆਂ, ਉਹਨਾਂ ਕੋਲ ਕਿਰਾਏ ਵਾਸਤੇ ਪੈਸੇ ਨਹੀਂ ਹੈਗੇ, ਚਾਰ ਚਾਰ ਸੌ ਦਿਹਾੜੀ ਲੈਣੀ, ਉਹ ਚਵਾਰੀਆਂ ਫੇਰ ਵਾਪਸ ਗਈਆਂ ਵਾ। ਉਹਨਾਂ ਦਾ ਦਿਲ ਕੀ ਚਾਹੁੰਦਾ ਹੋਊਗਾ ਵੀ ਇਹ ਰੈਲੀ ਸਾਨੂੰ ਪੰਜਾਬ ਬੰਦ ਚੰਗਾ ਵਾ ਤੇ ਮਾੜਾ ਵਾ? ਜਿਹਦੇ ਵਾਸਤੇ ਘਰ 'ਚ ਆਟਾ ਨਹੀਂ ਕੋਈ ਉਹਨੇ ਲਿਆ ਕੇ ਕਮਾਉਣਾ, ਉਹਦੇ ਵਾਸਤੇ ਤਾਂ ਮਾੜਾ ਹੀ ਆ।
ਪਰ ਕਿਸਾਨ ਕਹਿ ਰਿਹਾ ਵੀ ਅਸੀਂ ਤੁਹਾਡੇ ਵਾਸਤੇ ਵੀ ਬੈਠੇ ਆ, ਸਾਰੇ ਮਜ਼ਦੂਰਾਂ ਵਾਸਤੇ ਵੀ ਨਾਲ।
ਸਾਡੇ ਵਾਸਤੇ ਕਿਹੜਾ ਬੈਠਾ ਮਜ਼ਦੂਰ ਦੀ ਗੱਲ ਕਰਦਾ, ਦੱਸਣ। ਮੇਰੇ ਨਾਲ ਦੋ ਤਿੰਨ ਵਾਕਿਏ ਹੋਏ ਆ। ਮੈਂ ਜ਼ਿਲ੍ਹਾ ਤਹਿਸੀਲ ਕਮੇਟੀ ਦਾ ਪ੍ਰਧਾਨ ਵਾਂ। ਅਸੀਂ ਨਾਅਰੇਬਾਜ਼ੀ ਵੀ ਜਾਣਦੇ, ਕਿਸਾਨਾਂ ਦਾ ਵੀ ਅਸੀਂ ਕੰਮ ਕਰਦੇ ਆ। ਕੋਈ ਟਰਾਂਸਫਾਰਮ ਨਹੀਂ ਇੱਥੇ ਜਹਾਂਗੀਰ ਚੜਿਆ, ਅਸੀਂ ਨਾਅਰੇਬਾਜ਼ੀ ਕਰਕੇ ਟਰਾਂਸਫਾਰਮ ਚੜਾਇਆ। ਉਹ ਕਿਸਾਨ ਨੇ ਮੁੜ ਕੇ ਸਾਡੀ ਆਵਾਜ਼ ਹੀ ਨਹੀਂ ਪੁੱਛੀ ਵੀ ਮੇਰਾ ਟਰਾਂਸਫਾਰਮ ਚੜ ਗਿਆ ਵਾ, ਵੀ ਇਹਦਾ ਕੰਮ ਕਰੀਏ। ਵੀ ਤੈਨੂੰ ਬਿਜਲੀ ਦੇ ਕੰਮ ਦੇ ਵਿੱਚ ਮੈਂ ਲੱਗਾ ਸੀ ਗਿਆਰਾਂ ਹਜ਼ਾਰ ਲੈਣ ਤੇ, ਉਹਨਾਂ ਬਾਹਰ ਕੱਢਤਾ ਵੀ ਇਹ ਸਾਡੇ ਤਵੇ ਲਾਉਣ ਡਿਆ ਵਾ, ਇਹਨੂੰ ਕੰਮ ਨਹੀਂ ਦੇਣਾ ਬਿਜਲੀ ਦਾ, ਇਹ ਗਾਂਹ ਦੂਜਿਆਂ ਦਾ ਵੀ ਜੁਗਾੜ ਬੰਦ ਕਰੂਗਾ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦਾ ਵੀ ਸਾਡੇ ਮਜ਼ਦੂਰਾਂ ਦਾ ਜਿਹੜਾ ਵਾ, ਸਾਡੇ ਵੀ ਉਹ ਖਰਚਾ ਵਰਚਾ ਸਾਡੇ ਪੀਪਿਆਂ 'ਚ ਆਟਾ ਪਾਉਣ ਤੇ ਅਸੀਂ ਵੀ ਤੁਹਾਡੇ ਨਾਲ ਸਾਥ ਦਈਏ। ਜਿੱਥੇ ਮਜ਼ਦੂਰ ਦਾ ਕੰਮ ਪੈਂਦਾ ਸਾਥ ਦੇਣ, ਉੱਥੇ ਅਸੀਂ ਖੁਦ ਬਾਂਹ ਨਾਲ ਬਾਂਹ ਜੋੜ ਕੇ ਨਾਲ ਲੜਾਂਗੇ ਹੱਕਾਂ ਨਾਲ।
ਵਾਲਾ ਗੁਰੂ
ਕੀ ਕਹਿਣਾ ਚਾਹੁੰਦੇ?
ਕਹਿਣਾ ਚਾਹੁੰਦੇ ਮਹਾਰਾਜ ਜੀ, ਗਰੀਬਾਂ ਲਈ ਆ ਆਹ ਜਿਹੜਾ ਮਾ- ਮਾਲਕ ਮਕਾ- ਜਿਹਦੀ ਗੱਡੀ ਆ ਨਾ ਜੀ, ਉਹ ਆਂਦਾ ਗੱਡੀ ਚਲਾਓ ਨਾ ਚਲਾਓ, ਮੈਂ ਤਿੰਨ ਸੌ ਲੈਣਾ ਵਾ। ਗਰੀਬ ਘਰੋਂ ਨਿਕਲੂਗਾ ਤਾਂ ਕਮਾਊਗਾ। ਗਰੀਬ ਗਰੀਬ ਦਾ ਇੰਨਾ ਮੰਦਾ ਹਾਲ ਵਾ ਵੀ ਗਰੀਬ ਨੂੰ ਕੋਈ ਪੁੱਛਦਾ ਨਹੀਂ ਆ। ਗਰੀਬ ਦੀ ਕੱਖ ਨਹੀਂ ਹੈਗਾ ਵੀ ਗਰੀਬ ਗਰੀਬ ਮਰਦਾ ਹੀ ਜਾਂਦਾ ਵਾ, ਦਿਨੋਂ ਦਿਨ ਡਿੱਗਦਾ ਜਾਂਦਾ ਵਾ। ਗਰੀਬ ਲਈ ਕੱਖ ਨਹੀਂ ਹੈਗਾ। ਗਰੀਬ ਲਈ ਕ- ਇਹਨਾਂ ਆਪਣੇ ਹੱਕ ਲਈ ਰੱਖ ਲਏ ਫੈਸਲੇ, ਸਾਡੇ ਫੈਸਲੇ ਲਈ ਕੋਈ ਰੱਖਿਆ ਹੀ ਨਹੀਂ ਆ। ਸਾਡੇ ਲਈ ਫੈਸਲਾ ਕੀ ਰੱਖਿਆ ਵਾ? ਜੇ ਸਾਡੇ ਸਾਡੇ ਨਾਲ ਸਾਥ ਦੇਣ ਤਾਂ ਅਸੀਂ ਵੀ ਦਈਏ ਇਹਨਾਂ ਦਾ। ਮਜ਼ਦੂਰ ਕੀ ਕਰੇ? ਮਜ਼ਦੂਰ ਕਿਹੜੇ ਬਣੇ?
ਨਹੀਂ, ਪਰ ਪਰ ਅੱਜ ਜਿਹੜਾ ਪੰਜਾਬ ਬੰਦ ਹੈ ਤੇ ਉਹ ਸਾਰਿਆਂ ਨੇ, ਵਪਾਰੀ ਵਰਗ ਨੇ ਵੀ ਸਾਥ ਦਿੱਤਾ, ਮਜ਼ਦੂਰਾਂ ਨੇ ਵੀ ਸਾਥ ਦਿੱਤਾ, ਤੇ ਪਰ ਤੁਸੀਂ ਕਹਿੰਦੇ ਜੇ ਇਸ ਗੱਲ
ਜਦੋਂ ਸਾਡੇ ਨਾਲ ਮਹਾਰਾਜ ਕਿਸੇ ਨੇ ਸ਼ੇਅਰ ਨਹੀਂ ਕੀਤਾ ਕੋਈ ਗੱਲ, ਕੋਈ ਗੱਲਬਾਤ ਸਾਡੇ ਨਾਲ ਨਹੀਂ ਹੋਈ ਵੀ। ਇਹਨਾਂ ਲੌਸਮਿਟਾਂ ਕੀਤੀਆਂ, ਲੌਸਮਿਟਾਂ ਆਪਣੇ ਲਈ ਕੀਤੀਆਂ, ਸਾਡੇ ਲਈ ਕੋਈ ਨਹੀਂ ਕੀਤੀ। ਹਾਂ, ਗਰੀਬ ਹੱਕ ਲਈ ਕੋਈ ਨਹੀਂ ਤੁਰਿਆ। ਹੁਣ ਬਾਲਮੀਕ ਚੌਂਕ ਕਿੰਨੇ ਖਲੋਤੇ ਆ? ਕੀ ਗੱਲ, ਉਹ ਸਾਥ ਨਹੀਂ ਦੇ ਸਕਦੇ ਇਹਨਾਂ ਦਾ? ਢਾਈ ਤਿੰਨ ਸੌ ਬੰਦਾ ਵਾ, ਮਜ਼ਦੂਰ ਰੋਜ਼ ਦਿਹਾੜੀ ਮੰਗਦਾ ਵਾ। ਇਹਨਾਂ ਲਈ ਕੁੱਖ ਨਹੀਂ ਆ, ਗਰੀਬ ਲਈ ਕੱਖ ਨਹੀਂ ਆ। ਗਰੀਬ ਮਰਦਾ ਕਹਿੰਦਾ ਦਿਨੋਂ ਦਿਨ ਭਾਜੀ, ਕੁਛ ਨਹੀਂ ਹੈਗਾ ਗਰੀਬ ਲਈ, ਬਸ ਇਹ ਤੋਂ ਵੱਧ ਕੁਛ ਨਹੀਂ ਆ। ਗਰੀਬ ਦਿਨੋਂ ਦਿਨ ਗਿਰਦਾ ਹੀ ਜਾਂਦਾ ਵਾ। ਗਰੀਬ ਦੇ ਕੁਛ ਨਹੀਂ ਸੋਚਦਾ, ਕੋਈ ਨਹੀਂ ਸੋਚਦਾ। ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਕੀ ਕਹਿਣਾ ਵਾ ਜੀ, ਅਸੀਂ ਤੇ ਕੱਲ ਦੀ ਕਾਲ ਦਿੱਤੀ ਸੀ ਸਾਰੇ ਪੰਜਾਬ ਬੰਦ ਦੀ, ਤੇ ਉਹਦੇ ਲਈ ਅਸੀਂ ਚੈੱਕ ਕਰਦੇ ਪਏ ਆ, ਜੇ ਕੋਈ ਦੁਕਾਨ ਖੁੱਲੀ ਆ ਤੇ ਉਹਨਾਂ ਨੂੰ ਰਿਕਵੈਸਟ ਕਰਾਂਗੇ, ਬੇਨਤੀ ਕਰਾਂਗੇ ਕਿ ਕਿਸਾਨਾਂ ਦਾ ਸਾਥ ਦਿੱਤਾ ਜਾਵੇ।
ਹਾਂਜੀ। ਅੱਛਾ।
ਡੱਲੇਵਾਲ ਸਾਹਿਬ ਬੈਠੇ ਆ ਮਰਨ ਵਰਤ ਤੇ ਸਾਰੇ ਆਪਾਂ ਸਾਥ ਦਈਏ ਉਹਨਾਂ ਦਾ।
ਅੱਛਾ ਅੱਛਾ। ਤੇ ਕਿਸਾਨਾਂ ਨੇ ਇਸ ਟਾਈਮ ਬਿਲਕੁਲ ਸਾਥ ਤੁਹਾਡਾ, ਲੋਕਾਂ ਨੇ, ਪਬਲਿਕ ਨੇ ਬੜਾ ਸਾਥ ਦਿੱਤਾ ਜੰਡਿਆਲਾ।
ਬਹੁਤ ਬਹੁਤ ਸਾਥ ਦਿੱਤਾ, ਅਸੀਂ ਧੰਨਵਾਦ ਕਰਦੇ ਆ ਸਾਰੀ ਪਬਲਿਕ ਦਾ ਤੇ ਦਿਲੋਂ ਧੰਨਵਾਦ ਕਰਦੇ ਉਹਨਾਂ ਦਾ।
ਹਾਂ।
ਤੇ ਅਸੀਂ ਹੁਣ ਵੀ ਆਵੇ ਚੈੱਕ ਕਰਦੇ ਆਏ ਆ ਸਾਰੇ, ਮਤਲਬ ਜਿਹੜੇ ਐਮਰਜੈਂਸੀ ਆ ਉਹ ਸੇਵਾਵਾਂ ਲਾਗੂ ਆ, ਉਹ ਚੱਲਣ ਡੀਆਂ, ਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਨ ਡਏ ਆ ਵੀ ਸਾਥ ਦਿਓ।
ਹਾਂਜੀ ਹਾਂਜੀ ਪਾਪੇ, ਕੀ ਨਾਂ ਤੁਹਾਡਾ ਜੀ?
ਗੁਰਮੇਜ ਸਿੰਘ, ਪਿੰਡ ਮੁੱਛਲ। ਹਾਂਜੀ,
ਅਹ ਸਰ, ਅੱਜ ਜੋ ਬੰਦ ਦਾ ਸਮਰਥਨ ਲੋਕਾਂ ਨੇ ਦਿੱਤਾ, ਕੀ ਕਹਿਣਾ ਚਾਹੋਗੇ?
ਬਸ ਬਹੁਤ ਵਧੀਆ ਗੱਲ ਹੈ ਜੀ। ਪਹਿਲਾਂ ਲੋਕ ਸੋਚਦੇ ਸੀ ਕਿ ਆਪਣੀ ਐਮਐਸਪੀ ਲੈਣ ਵਾਸਤੇ ਬੈਠੇ ਆ, ਹੁਣ ਲੋਕਾਂ ਨੂੰ ਸਮਝ ਲੱਗ ਗਈ ਆ ਕਿ ਕਾਰਪੋਰੇਟ ਘਰਾਣਿਆਂ ਦਾ ਬਹੁਤ ਜਲਦੀ ਪੰਜਾਬ ਦੇ ਵਿੱਚ ਆਉਣ ਦੀ ਕੋਸ਼ਿਸ਼ ਆ ਤੇ ਸਾਰਿਆਂ
ਹਾਂਜੀ।
ਉਹਨਾਂ ਦਾ ਕਬਜ਼ਾ ਹੋਣ ਡਿਆ,
ਨੇ ਕਬਜ਼ਾ ਕਰਨਾ। ਤੇ ਹੁਣ ਤੇ ਵੱਡੇ ਵੱਡੇ ਸ਼ੈਲਰ ਵਾਲੇ ਪ੍ਰਧਾਨ ਜਿਹੜੇ ਆ ਸ਼ੈਲਰ ਮਾਲਕਾਂ ਦੇ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਜਿਹੜੇ ਕਾਨੂੰਨ ਆ ਬਹੁਤ ਗਲਤ ਆ ਰਹੇ ਆ ਤੇ ਅਸੀਂ ਇਹ ਲਾਗੂ ਨਹੀਂ ਹੋਣ ਦੇਵਾਂਗੇ।
ਹਾਂਜੀ।
ਤੇ ਇਸ ਕਰਕੇ ਆ ਭਰਵਾਂ ਹੁੰਗਾਰਾ ਸਾਨੂੰ ਤਾਂ ਮਿਲ ਰਿਹਾ ਵੀ ਸਾਰੀ ਪਬਲਿਕ ਨੂੰ ਸਾਰਾ ਹੀ ਪਤਾ ਲੱਗ ਗਿਆ, ਪਹਿਲਾਂ ਨਹੀਂ ਸੀ ਪਤਾ। ਇਹ ਮਰਨ ਵਰਤ ਤੇ ਬੈਠਣ ਨਾਲ, ਡੱਲੇਵਾਲ ਸਾਹਿਬ ਦੇ ਮਰਨ ਵਰਤ ਤੇ ਬੈਠਣ ਨਾਲ ਲੋਕਾਂ ਨੂੰ ਸੋਚ ਆਈ ਆ ਤੇ ਸਾਡਾ ਸਾਥ ਦੇਣ ਡਏ ਆ। ਇਸੇ ਤਰ੍ਹਾਂ ਸਾਥ ਦਿੰਦੇ ਰਹਿਣਗੇ ਤੇ ਪੰਜਾਬ ਦਾ ਭਲਾ ਤੇ ਖੇਤੀ ਰਹੂਗੀ ਤੇ ਦੁਕਾਨਦਾਰ ਵੀ ਬਚਣਗੇ। ਦੁਕਾਨਦਾਰ ਸਾਡੇ ਨਾਲੋਂ ਜ਼ਿਆਦਾ ਫਿਕਰ ਦੇ ਵਿੱਚ ਆ ਕਿ ਤੁਹਾਡਾ ਐਤਕੀ ਝੋਨਾ ਨਹੀਂ ਵਿਕਿਆ, ਫਿਕਰ ਸਾਨੂੰ ਪਿਆ ਵਾ। ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਆਨੇ ਜੇ ਕਣਕ ਦਾ ਇਹੋ ਕੰਮ ਰਿਹਾ ਤੇ ਦੁਕਾਨਦਾਰ ਦਾ ਜ਼ਿਆਦਾ ਨੁਕਸਾਨ ਹੈ, ਸਾਡਾ ਭਾਵੇਂ ਘੱਟ ਹੀ ਹੋਵੇ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਨੁਕਸਾਨ।
ਜਿਹੜੇ ਕਾਰੋਬਾਰ ਆ, ਸਾਰੇ ਕਿਸਾਨੀ ਤੇ ਡਿਪੈਂਡ ਆ।
ਹਾਂਜੀ, ਸਾਰੇ ਉਸੇ ਤੇ ਹੀ ਹੈ ਜੀ।
ਇਹ ਦੁਕਾਨਦਾਰ ਸਾਨੂੰ ਆਪ ਸਮਝਾਉਣ ਡਿਆ ਪਿਆ ਕਿ ਅਸੀਂ ਤੁਹਾਡੇ ਨਾਲ ਆ, ਜ਼ਰੂਰ ਤਕੜੇ ਹੋ ਕੇ ਰਹੋ, ਸਾਡੇ ਕੋਲ ਟਾਈਮ ਨਹੀਂ ਆ, ਤੁਹਾਡੇ ਕੋਲ ਟਾਈਮ ਹੈਗਾ, ਟਾਈਮ ਕੱਢ ਕੇ ਅਸੀਂ ਤੁਹਾਡਾ ਸਾਥ ਜ਼ਰੂਰ ਦੇਣ ਦੇ ਆ।
ਮੇਨ ਮੁੱਦਾ ਹੀ।
ਤੇ ਅਸੀਂ ਆਪਣੇ ਬੱਚੇ ਵੀ ਪਾਲਣੇ ਆ ਤੇ ਦੁਕਾਨ ਵੀ ਥੋੜ੍ਹੀ ਬਹੁਤੀ ਚਲਾਉਣੀ ਆ, ਤਾਂ ਕਰਕੇ ਨਾਲ ਨਹੀਂ ਆ ਸਕਦੇ। ਪੂਰੀ ਹਮਾਇਤ ਪੂਰੀ ਹੈ ਸਾਨੂੰ ਸਾਰੇ ਪੰਜਾਬ ਵੱਲੋਂ।
ਬਿਲਕੁਲ।
ਹਾਂਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਜੀ ਜੋ ਤੀਹ ਦੀ ਕਾਲ ਦਿੱਤੀ ਗਈ ਸੀ ਦੋਵਾਂ ਫੋਰਮਾਂ ਵੱਲੋਂ, ਉਹਦਾ ਅੱਜ ਅਸੀਂ ਮਾਨਾ ਵਾਲੇ ਟੋਲ ਪਲਾਜ਼ੇ ਤੇ ਖੜੇ ਆ ਤੇ ਲਗਾਤਾਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇਕੱਤੀ ਪੁਆਇੰਟ ਬਣੇ ਆ, ਇਕੱਤੀ ਪੁਆਇੰਟ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਬਣੇ ਆ, ਜਿਨ੍ਹਾਂ ਤੇ ਜਿਹੜਾ ਉਹ ਨਾਕੇ ਲੱਗੇ ਗਏ ਆ।
ਐ ਨਾ
ਤੇ ਤੁਸੀਂ ਵੇਖ ਰਹੇ ਜੇ ਵੀ ਲੋਕ ਐਮਰਜੈਂਸੀ ਸੇਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਵਾ। ਕੋਈ ਵੀ ਐਮਰਜੈਂਸੀ ਜਿਹੜੀ ਸਵੇਰ ਤੋਂ ਹੀ ਏਅਰਪੋਰਟ ਤੇ ਕੋਈ ਜਾ ਰਿਹਾ ਵਾ, ਕੋਈ ਮਰੀਜ਼ ਆ, ਕੋਈ ਐਂਬੂਲੈਂਸ ਆ, ਉਹਨੂੰ ਲੰਘਣ ਦਿੱਤਾ ਜਾ ਰਿਹਾ। ਬਾਕੀ ਲੋਕ ਜਿਹੜੇ ਬਾਕੀ ਆ ਉਹ ਸਾਡਾ ਸਹਿਯੋਗ ਕਰ ਰਹੇ ਆ। ਕੁਝ ਲੋਕ ਸਾਈਡ ਤੇ ਗੱਡੀਆਂ ਲਾ ਕੇ ਸਾਡੇ ਨਾਲ ਪੰਡਾ ਪੰਡਾਲ ਦੇ ਵਿੱਚ ਬੈਠੇ ਆ। ਸਾਰੇ ਬਾਜ਼ਾਰ ਬੰਦ ਬੰਦ ਆ ਲਾਗੇ jandialaguru ਦੇ, ਅੰਮ੍ਰਿਤਸਰ ਦੇ ਸਾਰੇ ਬਾਜ਼ਾਰ ਬੰਦ ਆ। ਲੋਕਾਂ ਦਾ ਭਰਵਾਂ ਸਾਨੂੰ ਸਹਿਯੋਗ ਮਿਲ ਰਿਹਾ। ਅਸੀਂ ਲੋਕਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਇਸ ਬੰਦ ਨੂੰ ਸਫਲਤਾਪੂਰਵਕ ਬਣਾਉਣ।
ਲੱਗਦਾ। ਹਾਂਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਜੀ ਜੋ ਤੀਹ ਦੀ ਕਾਲ ਦਿੱਤੀ ਗਈ ਸੀ ਦੋਵਾਂ ਫੋਰਮਾਂ ਵੱਲੋਂ, ਉਹਦਾ ਅੱਜ ਅਸੀਂ ਮਾਨਾ ਵਾਲੇ ਟੋਲ ਪਲਾਜ਼ੇ ਤੇ ਖੜੇ ਆ ਤੇ ਲਗਾਤਾਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇਕੱਤੀ ਪੁਆਇੰਟ ਬਣੇ ਆ, ਇਕੱਤੀ ਪੁਆਇੰਟ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਬਣੇ ਆ, ਜਿਨ੍ਹਾਂ ਤੇ ਜਿਹੜਾ ਉਹ ਨਾਕੇ ਲੱਗੇ ਗਏ ਆ।
ਐ ਨਾ
ਤੇ ਤੁਸੀਂ ਵੇਖ ਰਹੇ ਜੇ ਵੀ ਲੋਕ ਐਮਰਜੈਂਸੀ ਸੇਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਵਾ। ਕੋਈ ਵੀ ਐਮਰਜੈਂਸੀ ਜਿਹੜੀ ਸਵੇਰ ਤੋਂ ਹੀ ਏਅਰਪੋਰਟ ਤੇ ਕੋਈ ਜਾ ਰਿਹਾ ਵਾ, ਕੋਈ ਮਰੀਜ਼ ਆ, ਕੋਈ ਐਂਬੂਲੈਂਸ ਆ, ਉਹਨੂੰ ਲੰਘਣ ਦਿੱਤਾ ਜਾ ਰਿਹਾ। ਬਾਕੀ ਲੋਕ ਜਿਹੜੇ ਬਾਕੀ ਆ ਉਹ ਸਾਡਾ ਸਹਿਯੋਗ ਕਰ ਰਹੇ ਆ। ਕੁਝ ਲੋਕ ਸਾਈਡ ਤੇ ਗੱਡੀਆਂ ਲਾ ਕੇ ਸਾਡੇ ਨਾਲ ਪੰਡਾ ਪੰਡਾਲ ਦੇ ਵਿੱਚ ਬੈਠੇ ਆ। ਸਾਰੇ ਬਾਜ਼ਾਰ ਬੰਦ ਬੰਦ ਆ ਲਾਗੇ jandialaguru ਦੇ, ਅੰਮ੍ਰਿਤਸਰ ਦੇ ਸਾਰੇ ਬਾਜ਼ਾਰ ਬੰਦ ਆ। ਲੋਕਾਂ ਦਾ ਭਰਵਾਂ ਸਾਨੂੰ ਸਹਿਯੋਗ ਮਿਲ ਰਿਹਾ। ਅਸੀਂ ਲੋਕਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਇਸ ਬੰਦ ਨੂੰ ਸਫਲਤਾਪੂਰਵਕ ਬਣਾਉਣ।
ਲੱਗਦਾ।
ਸਰ, ਅੱਜ ਦਾ ਜਿਹੜਾ ਧਰਨਾ ਲਾਇਆ ਲਾਇਆ ਗਿਆ ਵਾ, ਕਿਸ ਮਕਸਦ ਦੇ ਵਿੱਚ ਅੱਜ ਜਿਹੜਾ ਧਰਨਾ ਲੱਗਾ?
ਬਿਲਕੁਲ ਜੀ, ਮੈਂ ਦਲਜੀਤ ਸਿੰਘ ਖਾਲਸਾ, ਭਾਰਤੀ ਕਿਸਾਨ ਯੂਨੀਅਨ ਏਕਤਾ, ਬਲਾਕ ਪ੍ਰਧਾਨ jandialaguru. ਸੋ ਅੱਜ ਦਾ ਜੋ ਇਹ ਧਰਨਾ ਲਾਇਆ ਗਿਆ, ਇਹ ਪੂਰੇ ਪੰਜਾਬ ਬੰਦ ਦੀ ਕਾਲ ਜਥੇਬੰਦੀਆਂ ਵੱਲੋਂ, ਦੋਵਾਂ ਫੋਰਮਾਂ ਵੱਲੋਂ ਦਿੱਤੀ ਗਈ ਸੀ, ਜਿਹਦੇ ਵਿੱਚ ਭਾਰੀ ਸਮਰਥਨ ਦੁਕਾਨਦਾਰ ਭਰਾਵਾਂ ਵੱਲੋਂ, ਭਾਵੇਂ ਉਹ ਵਪਾਰੀ ਨੇ ਸਬਜ਼ੀ ਮੰਡੀ ਦੇ, ਭਾਵੇਂ ਟਰਾਂਸਪੋਰਟਰ ਵੀਰ ਨੇ, ਭਾਰੀ ਸਮਰਥਨ ਜਿਹੜਾ ਉਹ ਦਿੱਤਾ ਗਿਆ ਪੰਜਾਬ ਬੰਦ ਦਾ।
ਸਰ, ਇਸ ਵਾਰ ਮਤਲਬ ਸ਼ਹਿਰਦਾਰਾਂ ਨੇ ਤੁਹਾਨੂੰ ਸਹਿਯੋਗ ਜ਼ਰੂਰ ਦਿੱਤਾ ਹੈ, ਪਰ ਵਿਰੋਧਤਾ ਵੀ ਉੱਥੇ ਦੇਖਣ ਨੂੰ ਬੜੀ ਸ਼ਹਿਰ ਦੇ ਵਿੱਚੋਂ ਮਿਲੀ ਆ ਕਿ ਸਾਡੇ ਜਿਹੜੇ ਕਾਰੋਬਾਰ ਬੰਦ ਕੀਤੇ ਜਾਂਦੇ ਆ, ਕਿਸਾਨਾਂ ਦੇ ਕਾਰੋਬਾਰ ਚਾਲੂ ਰਹਿੰਦੇ। ਕੀ ਕਹਿਣਾ ਚਾਹੋਗੇ?
ਵੇਖੋ ਜੀ, ਬੇਸ਼ੱਕ ਸਾਡਾ ਕੋਈ ਇਹ ਸ਼ੌਂਕ ਨਹੀਂ ਆ ਇਹਨਾਂ ਸੜਕਾਂ ਦੇ ਉੱਤੇ ਬਹਿਣਾ, ਪਰ ਜਦੋਂ ਸਾਡੇ ਸਬਰ ਦਾ ਜਵਾਬ ਜ਼ਬਰ ਦੇ ਨਾਲ ਦਿੱਤਾ ਜਾਂਦਾ ਸਰਕਾਰਾਂ ਵੱਲੋਂ, ਭਈ ਉਹ ਜਗਜੀਤ ਸਿੰਘ ਡੱਲੇਵਾਲ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਮਰਨ ਵਰਤ ਰੱਖ ਕੇ ਬੈਠੇ ਆ, ਪਰ ਅੱਜ ਵੀ ਸਰਕਾਰ ਜ਼ਬਰ ਕਰ ਰਹੀ ਆ। ਬੀਤੀ ਰਾਤ ਵੀ ਵੱਡੀ ਚਾਰ ਜਿਹੜੀ ਆ ਉਹ ਘੇਰਾਬੰਦੀ ਕੀਤੀ ਗਈ ਖਨੌਰੀ ਬਾਰਡਰ ਨੂੰ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੂੰ ਚੁੱਕ ਕੇ ਉੱਥੋਂ ਲੈ ਕੇ ਜਾਇਆ ਜਾ ਸਕੇ, ਪਰ ਉਹਨਾਂ ਦਾ ਇੱਕੋ ਹੀ ਇੱਕ ਸੁਪਨਾ ਵਾ ਕਿ ਜੇ ਮੇਰੀ ਮੌਤ ਹੋਊਗੀ ਤੇ ਖਨੌਰੀ ਬਾਰਡਰ ਦੇ ਵਿੱਚ ਰਹਿ ਕੇ ਇਸ ਸੰਗਤ ਦੇ ਵਿੱਚ ਮੇਰੀ ਜਿਹੜੀ ਆ ਮੌਤ ਹੋਊਗੀ।
ਆ ਸਾਨੂੰ ਪਤਾ ਆ ਕਿ ਆਵਾਜਾਈ ਦੇ ਵਿੱਚ ਵੀ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ, ਪਰ ਭਰਾਵੋ ਅਸੀਂ ਸਮੁੱਚੇ ਪੰਜਾਬ, ਸਮੁੱਚੇ ਭਾਰਤ ਦੇ ਹੱਕਾਂ ਵਾਸਤੇ ਸੜਕਾਂ ਦੇ ਉੱਤੇ ਬਹਿੰਦੇ ਆ। ਮੈਂ ਦੱਸ ਦੇਣਾ ਚਾਹੁੰਦਾ ਕਿ ਪਿਛਲੇ ਦਿਨੀ ਝੋਨਾ ਮੰਡੀਆਂ ਦੇ ਵਿੱਚ ਰੁਲਿਆ ਵਾ, ਉਹਦਾ ਅਸਰ ਇਕੱਲਾ ਕਿਸਾਨ ਦੇ ਉੱਤੇ ਨਹੀਂ ਗਿਆ, ਪੂਰੇ ਬਾਜ਼ਾਰ ਦੇ ਵਿੱਚ, ਪੂਰੀ ਮਾਰਕੀਟ ਦੇ ਵਿੱਚ ਗਿਆ ਵਾ। ਜੇ ਕਿਸਾਨ ਦੀ ਜੇਬ ਦੇ ਵਿੱਚ ਪੈਸਾ ਨਾ ਹੋਊਗਾ, ਉਹਦੀ ਫਸਲ ਨੂੰ ਉਹਦਾ ਬਣਦਾ ਮੁੱਲ ਨਾ ਮਿਲੂਗਾ, ਤੇ ਭਰਾਓ ਵਿਆਹਾਂ ਦੇ ਪ੍ਰੋਗਰਾਮ ਉਹ ਬਾਜ਼ਾਰ ਦੇ ਵਿੱਚ ਪੈਸਾ ਲੈ ਕੇ ਜਿਹੜਾ ਵਾ ਉਹ ਕਿਸ ਤਰੀਕੇ ਦੇ ਨਾਲ ਜਾਊਗਾ?
ਲੋਕ ਕਹਿੰਦੇ ਆ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾਉਂਦੇ ਆ, ਸਾਡੇ ਬਾਰੇ, ਮਜ਼ਦੂਰਾਂ ਬਾਰੇ ਕਿਸੇ ਨੇ ਕਦੀ ਨਹੀਂ ਸੋਚਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਜਿੱਥੇ ਬਾਰਾਂ ਮੰਗਾਂ ਨੇ ਉੱਥੇ ਨਰੇਗਾ ਮਜ਼ਦੂਰਾਂ ਵਾਸਤੇ ਵੀ ਜਿਹੜੀ ਆ ਉਹ ਇੱਕ ਮੰਗ ਆ, ਉਹ ਪਹਿਲ ਦੇ ਆਧਾਰ ਤੇ ਆ ਮੰਗ ਕਿ ਇਹਨਾਂ ਨੂੰ ਜਿਹੜੀ ਆ ਸੱਤ ਸੌ ਰੁਪਈਆ ਦਿਹਾੜੀ ਮਜ਼ਦੂਰ ਨੂੰ ਮਿਲਣੀ ਚਾਹੀਦੀ ਆ, ਔਰ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਦੋ ਸੌ ਸੱਤਰ ਦਿਨ ਜਿਹੜਾ ਵਾ ਇਹਨਾਂ ਨੂੰ ਕੰਮ ਜਿਹੜਾ ਵਾ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ ਵਾ। ਉਹ ਤੁਸੀਂ ਮੰਗ ਪੱਤਰ ਜਿਹੜਾ ਵਾ, ਜਿਹੜੀਆਂ ਮੰਗਾਂ ਨੇ ਉਹਨਾਂ ਦੇ ਵਿੱਚ ਵੇਖ ਸਕਦੇ ਹੋ।
ਸਰ, ਡੱਲੇਵਾਲ ਸਾਹਿਬ ਨੂੰ ਅੱਜ ਕਾਫੀ ਦਿਨ ਹੋ ਗਏ ਆ ਮਰਨ ਵਰਤ ਤੇ ਬੈਠਿਆਂ ਨੂੰ, ਅਜੇ ਤੀਕਰ ਸਰਕਾਰ ਨੇ ਕੁਛ ਉਹਦਾ ਜਵਾਬ ਨਹੀਂ ਦਿੱਤਾ ਗਿਆ, ਇਹਦਾ ਕੀ ਕਾਰਨ ਹੈਗਾ?
ਵੇਖੋ ਜੀ, ਸਰਕਾਰ ਮੈਂ ਸਮਝਦਾ ਕਿ ਪੂਰੀ ਤਰ੍ਹਾਂ ਢੀਠ ਹੋ ਚੁੱਕੀ ਆ, ਭਾਵੇਂ ਉਹ ਮੋਦੀ ਸਰਕਾਰ ਆ ਤੇ ਭਾਵੇਂ ਇਸ ਵੇਲੇ ਮੌਜੂਦਾ ਭਗਵੰਤ ਮਾਨ ਸਰਕਾਰ ਆ। ਇਹ ਭਗਵੰਤ ਮਾਨ ਵੀ ਕਹਿਣ ਨੂੰ ਜ਼ਰੂਰ ਕਹਿੰਦਾ ਸੀ ਕਿ ਮੈਂ ਇੱਕ ਕਿਸਾਨ ਦਾ ਪੁੱਤ ਆ, ਮੇਰੀ ਸਰਕਾਰ ਦੇ ਵਿੱਚ ਇਹ ਧਰਨੇ ਨਹੀਂ ਲੱਗਣਗੇ, ਮੇਰੀ ਸਰਕਾਰ ਦੇ ਵਿੱਚ ਲੋਕ ਸੜਕਾਂ ਤੇ ਨਹੀਂ ਆਉਣਗੇ। ਪਰ ਇਕੱਲਾ ਕਿਸਾਨ ਨਹੀਂ, ਤੁਸੀਂ ਵੇਖ ਸਕਦੇ ਜੇ ਕਿ ਵੀ ਜਿਹੜੇ ਅਧਿਆਪਕ ਆ, ਟੀਚਰ ਵਰਗ ਆ, ਉਹ ਵੀ ਸੜਕਾਂ ਤੇ ਆਇਆ। ਉਹਨਾਂ ਵੀ ਸਾਡੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ ਗਈਆਂ ਨੇ, ਉਹਨਾਂ ਦੀਆਂ ਇੱਕ ਹਿਸਾਬ ਦੀਆਂ ਪੱਤਾਂ ਰੋਲੀਆਂ ਗਈਆਂ ਨੇ ਜਿਹੜੇ ਅਧਿਆਪਕ ਨੇ। ਕਿੱਥੇ ਆ ਉਹ ਨੌਕਰੀਆਂ? ਜੇ ਅੱਜ ਕਿਸੇ ਵੀ ਅਦਾਰੇ ਦੇ ਵਿੱਚ ਜਾਂਦੇ ਆ, ਬਿਜਲੀ ਬੋਰਡ ਆ ਤੇ ਭਾਵੇਂ ਪੁਲਿਸ ਪ੍ਰਸ਼ਾਸਨ ਆ, ਅੱਗੋਂ ਇਹੋ ਜਵਾਬ ਆਉਂਦਾ ਵਾ ਵੀ ਸਾਡੇ ਕੋਲ ਮੁਲਾਜ਼ਮ ਹੈ ਨਹੀਂ ਆ। ਤੇ ਭਾਈ ਜੇ ਤਰਤਾਲੀ ਹਜ਼ਾਰ ਲੋਕ ਭਰਤੀ ਕੀਤੇ ਆ ਤੇ ਉਹ ਕਿੱਥੇ ਨੇ?
ਸਰ, ਅੱਜ ਜਿਹੜਾ ਤੁਸੀਂ ਆ ਮਤਲਬ ਹੈਗਾ ਕੀਤਾ ਵਾ, ਧਰਨਾ ਕੀਤਾ ਹੈਗਾ, ਅਗਰ ਸਰਕਾਰ ਇਹਦੇ ਤੇ ਕੋਈ ਅਸਰ ਨਹੀਂ ਕਰਦੀ ਤੇ ਅੱਗੇ ਦਾ ਪ੍ਰੋਗਰਾਮ ਕੀ ਹੋਏਗਾ?
ਵੇਖੋ ਜੀ, ਆਉਣ ਵਾਲੇ ਆ ਵੀ ਅੱਜ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਸਾਡਾ ਪ੍ਰੋਟੈਸਟ ਜਿਹੜਾ।
ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦੇ ਸਾਂਝੇ ਸੱਦੇ ਵੱਲੋਂ ਜੋ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ, ਪੰਜਾਬ ਬੰਦ ਦੀ ਕਾਲ ਸੀ, ਉਹਨੂੰ ਅਮਲੀ ਜਾਮਾ ਪਹਿਨਾਉਣ ਦੇ ਵਾਸਤੇ ਅੱਡਾ ਬੰਡਾਲਾ ਵਿਖੇ ਬੰਡਾਲਾ ਇਕਾਈ ਵੱਲੋਂ ਤੇ ਜੋਗਾ ਸਿੰਘ ਵਾਲੀ ਸੰਗਤ ਵੱਲੋਂ ਜੋ jandialaguru ਤਰਨਤਾਰਨ ਸੜਕ ਜਾਮ ਕਰਕੇ ਉਹ ਕਾਲ ਨੂੰ ਲਾਗੂ ਕਰਵਾਇਆ ਜਾ ਰਿਹਾ। ਔਰ ਅੱਜ ਅਸੀਂ ਮੰਗ ਕਰ ਰਹੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਨੇ ਜੋ ਕਿਸਾਨਾਂ ਮਜ਼ਦੂਰਾਂ ਵਾਅਦੇ ਕੀਤੇ ਸੀਗੇ, ਉਹਨਾਂ ਵਾਅਦਿਆਂ ਨੂੰ ਇੰਪਲੀਮੈਂਟ ਕਰੇ, ਐਮਐਸਪੀ ਤੇ ਗਰੰਟੀ ਦਾ ਕਾਨੂੰਨ ਬਣਾਵੇ ਔਰ ਤਮਾਮ ਵਾਅਦੇ ਜੋ ਕੇਂਦਰ ਸਰਕਾਰ ਨੇ ਪਿਛਲੇ ਅੰਦੋਲਨ ਦੇ ਦੌਰਾਨ ਕਿਸਾਨਾਂ ਮਜ਼ਦੂਰਾਂ ਵਾਅਦੇ ਕੀਤੇ, ਉਹਨਾਂ ਵਾਅਦਿਆਂ ਨੂੰ ਅਮਲੀ ਜਾਮਾ ਪਹਿਨਾਇਆ ਜਾਵੇ। ਤੇ ਉਹਨਾਂ ਮੰਗਾਂ ਨੂੰ ਮਨਵਾਉਣ ਦੇ ਵਾਸਤੇ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਚੌਂਕ ਤੋਂ ਪਿਛਲੇ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਮੋਰਚੇ ਲੱਗੇ ਆ ਤੇ ਜਗਜੀਤ ਸਿੰਘ ਜੀ ਡੱਲੇਵਾਲ, ਉਹ ਪੈਂਤੀ ਦਿਨ ਹੋ ਗਏ ਆ ਮਰਨ ਵਰਤ ਤੇ ਬੈਠੇ ਆ। ਸੋ ਸਾਡੀ ਮੰਗ ਆ ਕਿ ਕੇਂਦਰ ਸਰਕਾਰ ਕਿਸਾਨ ਆਗੂਆਂ ਨਾਲ ਗੱਲ ਤੁਰੰਤ ਗੱਲ ਕਰੇ। ਜੋ ਸਾਡੀਆਂ ਮੰਗਾਂ ਨੇ, ਚਾਹੇ ਐਮਐਸਪੀ ਦੇ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਆ, ਨਾਲ ਡਾਕਟਰ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਾਉਣਾ ਵਾ, ਜਿੱਦਾਂ ਕਾਰਪੋਰੇਟਾਂ ਦੇ ਕਰਜ਼ੇ ਨਾ ਖਤਮ ਕੀਤੇ ਆ, ਉਸੇ ਤਰਜ਼ ਦੇ ਉੱਤੇ ਦੇਸ਼ ਦੇ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਖਤਮ ਹੋਣਾ ਚਾਹੀਦਾ ਵਾ। ਪੋਲਿਊਸ਼ਨ ਐਕਟ ਦੇ ਵਿੱਚੋਂ ਕਿਸਾਨੀ ਨੂੰ ਬਾਹਰ ਕੱਢਣਾ ਚਾਹੀਦਾ ਵਾ ਤੇ ਬਿਜਲੀ ਸੋਧ ਬਿੱਲ ਦੋ ਹਜ਼ਾਰ ਤੇਈ ਉਹਨੂੰ ਵਾਪਸ ਲਵੇ ਸਰਕਾਰ। ਮਨਰੇਗਾ ਦੇ ਤਹਿਤ ਮਜ਼ਦੂਰ ਭਰਾਵਾਂ ਦੇ ਵਾਸਤੇ ਦੋ ਸੌ ਦਿਨ ਕੰਮ ਦੀ ਗਰੰਟੀ ਦੇਵੇ। ਇਹਦੇ ਨਾਲ ਆਦਿਵਾਸੀ ਭਰਾ ਨੇ ਸਾਡੇ, ਸੰਵਿਧਾਨ ਦੀ ਪੰਜਵੀਂ ਸੂਚੀ ਉਹਨੂੰ ਲਾਗੂ ਕੀਤਾ ਜਾਵੇ। ਪਿਛਲੇ ਅੰਦੋਲਨ ਦੇ ਦੌਰਾਨ ਜੋ ਕਿਸਾਨਾਂ ਮਜ਼ਦੂਰਾਂ ਦੇ ਕੇਸ ਦਰਜ ਸੀਗੇ, ਉਹ ਵੀ ਵਾਪਸ ਲੈਣ ਦੀ ਮੰਗ ਆ। ਸੋ ਅਸੀਂ ਮੰਗ ਕਰ ਰਹੇ ਹਾਂ ਅੱਜ ਦੇ ਵੱਖ-ਵੱਖ ਮੋਰਚਿਆਂ ਰਾਹੀਂ ਕਿ ਭਾਰਤ ਸਰਕਾਰ ਜਿਹੜੀ ਆ ਸਾਡੇ ਕਿਸਾਨਾਂ ਦੇ ਮਸਲਿਆਂ ਨੂੰ ਤੁਰੰਤ ਹੱਲ ਕਰੇ।